ਜੈਕਾਰਾ ਵੀਰ ਬਜਰੰਗੇ।
ਪਹੁੰਚਣ ਦੇ ਉੱਤੇ ਹਾਰਦਿਕ ਅਭਿਨੰਦਨ, ਸਭ ਦਾ ਨਿੱਘਾ ਸਵਾਗਤ, ਸਭ ਨੂੰ ਜੈ ਸ਼ਿਵ ਭੋਲੇ, ਬੰਮ ਬੰਮ ਭੋਲੇ। 50 ਰੁਪਏ ਹੋਰ ਦਾਨੀ ਸੱਜਣਾਂ ਦੇ ਵੱਲੋਂ ਗੁਪਤ ਦਾਨ, 10 ਰੁਪਏ ਹੋਰ ਗੁਪਤ ਦਾਨ, ਮਹਾਕਲਿਆਣ, ਖੁਸ਼ ਰੱਖੇ ਭਗਵਾਨ। ਔਰ 500 ਰੁਪਏ ਸਾਡੇ ਭੱਟੀ ਸਾਹਿਬ, ਜਸਪਾਲ ਬਿਸ਼ਟ ਜੀ, ਉਹ ਵੀ ਆਪਣੀ ਨੇਕ ਕਮਾਈ ਨੂੰ ਸਫਲਾ ਕਰਦੇ ਹੋਏ ਭੋਲੇ ਬਾਬਾ ਦੇ ਮੰਦਿਰ ਦੀ ਸੇਵਾ ਦੇ ਲਈ ਦਾਨ ਦੇ ਕੇ ਗਏ ਨੇ। ਸੋ ਭੋਲੇ ਬਾਬਾ ਦੀ ਕਮਾਈਆਂ ਦੇ ਵਿੱਚ ਬਰਕਤਾਂ ਪਾਉਣ ਜੀ, ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਦੇ, ਖੁਸ਼ੀਆਂ ਹੀ ਖੁਸ਼ੀਆਂ ਦੇ, ਬੰਮ ਬੰਮ ਭੋਲੇ, ਜੈ ਸ਼ਿਵ।
ਸ਼ਿਵ ਭੋਲਾ ਸੇਵਾ ਸੰਮਤੀ ਵੱਲੋਂ ਲੜਕੀਆਂ ਦੇ ਵਿਆਹ ਦਾ ਪ੍ਰੋਗਰਾਮ ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਤਮਾਮ ਵਿਸ਼ਵ 'ਚ ਵਸਦੇ ਸ਼ਿਵ ਭਗਤਾਂ ਨੂੰ ਮਹਾਂ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ, ਕਿਉਂਕਿ ਜਿਵੇਂ ਮਹਾਕੁੰਭ 144 ਸਾਲ ਬਾਅਦ ਆਇਆ ਹੈ, ਉਸ ਮਹਾਕੁੰਭ ਦੇ ਸਮੇਂ ਦੌਰਾਨ ਇਹ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਹੈ। ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਔਰ ਤਮਾਮ ਸਾਰਿਆਂ ਨੂੰ ਇੱਕੋ ਗੱਲ ਕਹਿਣਾ ਕਿ ਆਪਾਂ ਸਾਰੇ ਜਾਣੇ ਇਹ ਸ਼ਿਵਰਾਤਰੀ ਦਾ ਲਾਭ ਜ਼ਰੂਰ ਉਠਾਈਏ, ਸ਼ਿਵਲਿੰਗ ਦੇ ਉੱਤੇ ਜਲ ਚੜਾ ਕੇ ਇਹ ਆਸ਼ੀਰਵਾਦ ਸ਼ਿਵ ਭਗਵਾਨ ਦਾ ਜ਼ਰੂਰ ਲਈਏ ਔਰ ਕਾਮਨਾ ਵੀ ਕਰਦਾ ਹਾਂ ਕਿ ਤੁਹਾਡੇ ਸਾਰਿਆਂ ਤੇ ਸ਼ਿਵ ਜੀ ਦਾ ਆਸ਼ੀਰਵਾਦ ਤਮਾਮ ਬਣਿਆ ਰਹੇ, ਤੁਸੀਂ ਸਾਰੇ ਜਾਣੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਔਰ ਨਾਲ ਹੀ ਮੈਂ ਵਧਾਈ ਦੇਣਾ ਚਾਹੁੰਦਾ ਹਾਂ ਸ਼ਿਵ ਭੋਲਾ ਸੇਵਾ ਸੰਮਤੀ ਦੇ ਪ੍ਰਧਾਨ ਸਾਹਿਬ ਸ਼ਰਮਾ ਜੀ, ਰਜਿੰਦਰ ਸ਼ਰਮਾ ਜੀ, ਜਨਕ ਰਾਜ ਮੀਮਸਾ ਜੀ ਔਰ ਤਮਾਮ ਸਾਰੇ ਸਾਥੀਆਂ ਨੂੰ, ਮਨਜੀਤ ਬਖਸ਼ੀ ਜੀ ਹੋਰਾਂ ਨੂੰ, ਜਿਨ੍ਹਾਂ ਨੇ ਹਮੇਸ਼ਾ ਹੀ ਇੰਨਾ ਵਧੀਆ ਕਾਰਜਕ੍ਰਮ ਆਰਗੇਨਾਈਜ਼ ਕਰਦੇ ਹੈ। 36ਵਾਂ ਲਗਾਤਾਰ ਇਹਨਾਂ ਨੇ, ਇਹਨਾਂ ਦੀ ਸੰਸਥਾ ਨੇ ਪ੍ਰੋਗਰਾਮ ਉਲੀਕਿਆ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਕਾਮਨਾ ਕਰਦਾ ਕਿ ਆਉਣ ਵਾਲੇ ਸਾਲਾਂ ਵਿੱਚ ਵੀ ਇਸੇ ਤਰ੍ਹਾਂ ਦੇ ਕਾਰਜਕ੍ਰਮ ਹੋਰ ਦੁੱਗਣੀ ਸ਼ਕਤੀ ਨਾਲ ਕਰਾਉਂਦੇ ਰਹਿਣ ਤੇ ਮਹਾਦੇਵ ਦਾ, ਸ਼ਿਵ ਜੀ ਦਾ ਆਸ਼ੀਰਵਾਦ ਇਹਨਾਂ ਦੀ ਔਰ ਇਹਨਾਂ ਦੀ ਪੂਰੀ ਸੰਸਥਾ ਤੇ ਹਮੇਸ਼ਾ ਬਰਕਰਾਰ ਰਹੇ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੋਗੇ?
ਸ਼ਹਿਰ ਵਾਸੀਆਂ ਨੂੰ ਇੱਕੋ ਹੀ ਸੁਨੇਹਾ ਜੀ ਕਿ ਜਿਹੜੇ ਕੁੜੀਆਂ ਦਾ ਵਿਆਹ ਇਹ ਕਰਾ ਰਹੇ ਨੇ, ਉਹਦਾ ਵੱਧ ਤੋਂ ਵੱਧ ਸਹਿਯੋਗ ਕਰਨ, ਕਿਉਂਕਿ ਜਿਹੜਾ ਸਭ ਤੋਂ ਵੱਡਾ ਦਾਨ ਹੁੰਦਾ, ਉਹ ਕੰਨਿਆ ਦਾਨ ਦਾ ਹੁੰਦਾ ਹੈ। ਇਹ ਜਿਹੜੇ ਐਤਕੀ ਛੇ ਲੜਕੀਆਂ ਨੇ।
ਜਿਸ ਤਰ੍ਹਾਂ ਸ਼ੁਭਮ ਸ਼ੁਭੀ ਜੀ ਨੇ ਤੁਹਾਨੂੰ ਸਾਰਿਆਂ ਨੂੰ ਮਹਾਂ ਸ਼ਿਵਰਾਤਰੀ ਦੀ ਮੁਬਾਰਕਬਾਦ ਦਿੱਤੀ ਹੈ, ਉੱਥੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸ਼ਿਵ ਭੋਲਾ ਸੇਵਾ ਸੰਮਤੀ ਰਣੀਕੇ, ਜਿਹਦਾ ਬੇਸ਼ੱਕ ਹੈੱਡਕੁਆਟਰ ਧੂਰੀ ਹੈ, ਪਰ ਨਾਂ ਪਿੱਛੇ ਦਾ ਰਣੀਕੇ ਲੱਗਦਾ ਹੈ। 37 ਸਾਲਾਂ ਤੋਂ ਇਸ ਜਗ੍ਹਾ ਦੇ ਉੱਤੇ, ਇਸ ਸਥਾਨ ਦੇ ਉੱਤੇ ਜੁੱਤੀਆਂ ਦੀ ਜਿਹੜੀ ਸੇਵਾ ਹੈ, ਉਹ ਕਰਦੇ ਆ ਰਹੇ। ਔਰ ਇਸ ਵਾਰ ਵੀ 20ਵਾਂ ਲੜਕੀਆਂ ਦਾ ਜਿਹੜਾ ਵਿਆਹ ਦਾ ਕਾਰਜ ਹੈ, ਉਹਨਾਂ ਨੇ ਰੱਖਿਆ। 2 ਮਾਰਚ ਨੂੰ ਮੰਗਲਾ ਆਸ਼ਰਮ ਧੂਰੀ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਆਯੋਜਿਤ ਕੀਤਾ ਜਾ ਰਿਹਾ ਹੈ। ਔਰ ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਪ੍ਰਧਾਨ ਰਜਿੰਦਰ ਸ਼ਰਮਾ ਜੀ ਔਰ ਜਨਕ ਰਾਜ ਜੀ ਮੀਮਸਾ, ਸਾਰੀ ਜਿਹੜੀ ਟੀਮ ਹੈ ਉਹ ਮੁਬਾਰਕਬਾਦ ਦੀ ਪਾਤਰ ਹੈ। ਅੱਜ ਕੱਲ੍ਹ ਦੇ ਮਹਿੰਗਾਈ ਯੁੱਗ ਦੇ ਵਿੱਚ ਐਡਾ ਵੱਡਾ ਕਾਰਜ ਕਰਨਾ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਸੋ ਜਿਸ ਤਰ੍ਹਾਂ ਸ਼ੁਭੀ ਜੀ ਨੇ ਤੁਹਾਨੂੰ ਸਾਰਿਆਂ ਨੂੰ ਮਹਾਂ ਸ਼ਿਵਰਾਤਰੀ ਦੀ ਵਧਾਈ ਦਿੱਤੀ ਹੈ, ਉੱਥੇ ਸ਼ਿਵਰਾਤਰੀ ਦਾ ਮਤਲਬ ਇਹ ਕਲਿਆਣਕਾਰੀ ਰਾਤ, ਸਭ ਦਾ ਕਲਿਆਣ ਹੋਵੇ, ਮਾਨਵਤਾ ਦੇ ਕਲਿਆਣ ਦੇ ਲਈ ਇਹਨਾਂ ਨੇ ਵੀ ਆਰਾਧਨਾ ਕੀਤੀ ਹੈ। ਅਸੀਂ ਸਾਰੇ ਜਿਸ ਤਰ੍ਹਾਂ ਕਿ ਦੱਸਿਆ ਕਿ ਕੁੰਭ 41 ਸਾਲ ਬਾਅਦ ਕੁੰਭ ਜਿਹੜਾ ਹੈ ਆਇਆ ਹੈ, ਸਾਡੇ ਸਾਰੇ ਅਸੀਂ ਵੱਡੇ ਭਾਗਾਂ ਵਾਲੇ ਹਾਂ ਕਿ ਸਾਨੂੰ ਇਸ ਕੁੰਭ ਦਾ ਨਜ਼ਾਰਾ ਵੇਖਣ ਦਾ ਮੌਕਾ ਮਿਲਿਆ। ਇੱਕ ਵਾਰ ਫੇਰ ਮੈਂ ਸ਼ਿਵ ਭੋਲਾ ਸੇਵਾ ਸੰਮਤੀ ਨੂੰ ਮੁਬਾਰਕਬਾਦ ਦਿੱਤੇ ਬਿਨਾਂ ਨਹੀਂ ਰਹਿ ਸਕਦਾ ਕਿ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਨੇਕ ਕਾਰਜ ਚੱਲ ਰਿਹਾ। ਮੈਨੂੰ ਨਹੀਂ ਦਿੱਤਾ।